ਨਾ ਪਰਮਦੀਪ ਸਿੰਘ ਸਾਬਕਾ ਫੌਜੀ ਫਰਗਾ ਚੂੜੀਆਂ ਵਾਰਡ ਨੰਬਰ 1 ਹਵੇਲੀਆਂ ਮੈਂ ਫੌਜੀ ਤੋਂ ਬਾਅਦ ਆਪਣਾ ਦੁਕਾਨ ਦੇ ਨਾਲ ਪ੍ਰੋਫਿਟ ਡਿਲੀਵਰੀ ਦਾ ਕੰਮ ਕਰਦਾਂ ਲੀ ਲਗਾ ਤੇ ਮੈਂ ਕਿਸੇ ਨੂੰ ਮਕਾਨ ਦਿਖਾਉਣ ਦੇ ਬਹਾਨੇ ਵੈਸੇ ਬਾਜ਼ਾਰਾਂ ਚ ਚੱਕਰ ਘਾਇਆ ਸੀ ਆਪਣੇ ਕਸਟਮਰ ਨੂੰ ਮਿਲਣ ਵਾਸਤੇ ਤੋਂ ਮੈਂ ਸਾਹਮਣੇ ਦੇਖਿਆ ਵੀ ਦੁਕਾਨ ਦੇ ਬਾਹਰ ਰਮਾਲ ਪੁੱਠਾ ਪਿਆ ਆ ਤੇ ਮੈਂ ਚੁੱਕ ਕੇ ਤੇ ਥੋੜਾ ਖੋਲ ਮੈਂ ਬੈਠਾ ਮੇਰਾ ਪੈਰ ਲੱਗਾ ਤੇ ਮੈਂ ਚੱਕ ਕੇ ਵੇਖਿਆ ਪੈਸੇ ਵਿੱਚ ਤੇ ਚੱਕਿਆ ਜਾਂ ਹੋਰ ਸਮਾਨ ਵਿੱਚ ਉਹ ਫਿਰ ਮੈਂ ਲੱਗ ਜਾ ਕੇ ਪੁੱਛਿਆ ਤੇ ਕਹਿੰਦੇ ਵੀ ਇਥੋਂ ਮਾਦਾ ਹੋਣੀ ਜੂਸ ਪੀ ਗਈ ਆ ਤੁਹਰ ਕਾਫੀ ਬੰਦੇ ਐਡਵਾਈਸ ਦੇਣ ਲੱਗੇ ਫਿਰ ਮੈਂ ਵੀ ਨੂੰ ਸਹੀ ਜਗ੍ਹਾ ਪਹੁੰਚਾਇਆ ਜਾਵੇ ਕਿੰਤੂ ਪਰ ਉਸਤੂ ਬਿਗਾਰ। ਤੋਂ ਫਿਰ ਮੈਂ ਆਪਣੇ ਮਾਨ ਦੇ ਨਾਲ ਸੀਧੇ ਲੈ ਕੇ ਤੇ ਮੈਂ ਵੀ ਮਾਨ ਦੇ ਦੱਪਾ ਕੇ ਇਹਦਾ ਫਿਰ ਸੋਨੀ ਸਾਹਿਬ ਕੋ ਮਾਇਆ ਫਿਰ ਦਾ ਮੈਨੂੰ ਪੈਸੇ ਮੋੜ ਮਿਲੀ ਆ ਤੇ ਇਹਦਾ ਆਪਣਾ ਫਿਰ ਇਹਨਾਂ ਨੇ ਆਪਣੇ ਜੋ ਵੀ ਇਹਨਾਂ ਨੂੰ ਨੌਲੇਜ ਸੀ ਤੇ ਉਹ ਫੋਨ ਵਗੈਰਾ ਕਰਕੇ ਤੇ ਆਪਾਂ ਨੇ ਵੀਡੀਓ ਤੇ ਚੜਾ ਕੇ ਤੁਹਾਨੂੰ ਜਿਹਨਾਂ ਦੇ ਪੈਸੇ ਤੁਹਾਨੂੰ ਕੋ ਪਹੁੰਚਾਉਣਾ ਸੀ ਆਪਾਂ। ਕ੍ਰਾਮਦਾਤ ਦੀ ਬੜੀ ਕਿਰਪਾ ਜੇ ਜੋ ਮੰਗੇ ਠਾਕੁਰ ਤੇ ਸੋਈ ਸੋਈ ਦੇਵੇ। ਜੋ ਮਾਲਕ ਨੇ ਦਿੱਤਾ ਮੇਰੀ ਆਸ ਹੋਣੀ ਜਿੱਦ ਤੱਕ ਮੈਂ ਮੈਨੂੰ ਮਾਲਕ ਨੇ ਬਿਠਾਇਆ ਚਾਹ ਬੜੀ ਕਿਰਪਾ ਗੁਰੂ ਰਾਮਦਾਸ ਜੀ ਮੈਂ ਸਾਰਿਆਂ ਨੂੰ ਕਹਾਂਗਾ ਕਿ ਜੋ ਵੀ ਮੰਗਣਾ ਆਪਣੀ ਇਸ਼ਟ ਕੋ ਮੰਗੋ ਜਿੰਨੂੰ ਵੀ ਮੰਗੋ ਦਿਲੋਂ ਮੰਗੋ ਇਸ਼ਟ ਕੋ ਮੰਗੋ ਜਿੰਨੂੰ ਮਨ ਦੇ ਤੈ ਹੈ ਦਿਲੋਂ ਮੰਨੋ ਤੇ ਉਸ ਨੂੰ ਕੋ ਮੰਗੋ ਤੁਹਾਨੂੰ ਮਿਲੇਗਾ 100% ਮਿਲੇਗਾ ਪਰ ਕਿਸੇ ਦਾ ਕੁਝ ਵੀ ਗੱਡੀ ਆ ਸਾਧਨਿਆ ਪੈਹਾ ਵਾ ਘੜੀ ਆ ਮੋਬਾਈਲ ਆ ਉਸ ਨੂੰ ਪਚਾਉਣਾ ਕਰੋ ਕਿਉਂਕਿ ਅਗਲੇ ਨੇ ਪਤਾ ਨਹੀਂ ਕਿਸ ਤਰ੍ਹਾਂ ਦੇ ਮਿਹਨਤ ਤੇ ਕਿੱਦਾਂ ਲਹਿਆ ਹੁਣ ਜੋ ਇਹਨਾਂ ਦੇ ਮਾਤਾ ਜੀ ਨੇ ਮੈਨੂੰ ਦੱਸਿਆ ਵਾ ਕਿ ਇਹਨਾਂ ਦੇ ਬੱਚੇ ਦੀ ਜਿਹੜੀ ਪੈਟੀਕਲ ਹਾਲਤ ਬੜੀ ਖਰਾਬ ਹੈ ਲੱਤ ਤੋਂ ਕਿ ਕੀੜੇ ਤੱਕ ਪਏ ਬੱਚਿਆਂ ਦੇ ਤੋਂ ਇਹਨਾਂ ਨੇ ਉਹਨੂੰ ਦਾਨ ਵਜੋਂ ਕਿਸ ਨੇ ਕੀਤੇ ਆ ਤੇ ਉਹਦੇ ਇਲਾਜ ਕਰਾਉਣ ਵਾਸਤੇ ਤੋਂ ਕਿਹੜੀ ਰੂਹ ਨੇ ਕਿਸੇ ਦਿਲੋਂ ਵੀ ਦਾਨ ਕੀਤਾ ਹੈਗਾ ਵੀ ਇਹਨਾਂ ਨੂੰ ਬਿਰਤ ਬਣਾਈ ਤੇ ਫਿਰ ਮੈਂ ਸੱਚੀ ਦਿਲੋਂ ਕੀਤੀ ਤੇ ਦਰਗਾਹ ਤੇ ਮਾਲ ਪ੍ਰਵਾਣ ਹੋਇਆ ਜੀ ਤੋਂ ਫਿਰ ਮੈਂ ਸੋਨੀ ਸਾਹਿਬ ਕੋ ਆਇਆ ਵੀ ਇਦਾਂ ਕਰਕੇ ਮੈਨੂੰ ਅਮਾਉਂਟ ਮਿਲੀ ਆ ਤੇ ਇਹਦਾ ਜਿਹੜਾ ਨਿਰਣਾ ਕਰੋ ਫਿਰ ਇਹਨਾਂ ਨੇ ਅੱਗੇ ਵੀਡੀਓ ਬਣਾ ਕੇ ਤੇ ਸੋਸ਼ਲ ਮੀਡੀਆ ਤੇ ਪਾਈ ਆ ਤੇ ਮਾਤਾ ਜੀ ਫਿਰ ਅਪਕੋ ਕੰਟੈਕਟ ਹੋਇਆ ਤੇ ਜਿਹੜੀ ਮਾਇਆ ਪੰਚੋਣੀ ਕੀਤੀ ਆਪਾਂ ਨੇ ਮੈਨੂੰ ਪਤਾ ਹੀ ਨਹੀਂ ਮੇਰੇ ਨਾਲ ਗੋਡੇ ਚ ਗਿਆ ਬਾਈ ਪਹਿਲਾਂ ਮੈਂ ਹਸਤਾਲ ਗਈ ਸੀ ਜਾ ਕੇ ਦਵਾਈ ਖਾ ਕੇ ਸੌਂ ਗਈ ਸੀ ਮੈਂ ਕੈਂਟ ਦੋ ਘੰਟੇ ਡੇਢ ਘੰਟੇ ਬਾਅਦ ਬੇਕਿਆ ਫੋਲਿਆ ਕੋ ਘਰ ਪਰ ਆਉਣਾ ਆਇਆ ਮੈਂ ਇਸ ਤਰ੍ਹਾਂ ਪਰਸ ਫੋਲਿਆ ਵਿੱਚ ਬਤਵਾਈ ਹੈਨੀ ਐਨੋ ਕਾਕੇ ਨੂੰ ਫੋਨ ਕੀਤਾ ਜਾਂਦਾ ਮੈਨੂੰ ਕੀ ਪਤਾ ਕਿੱਥੇ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ ਮੇਰਾ ਦਾਦਾ ਜੀ ਫਿਰ ਉਹਨੇ ਚਰਨ ਨੂੰ ਬਨਬੋਟੀ ਨੇ ਦੱਸ ਦਿੱਤਾ ਵੀ ਮੰਮੀ ਇੱਕ ਮੈਸੇਜ ਆਇਆ ਹੈ ਤੇ ਇਹਨਾਂ ਦਾ ਨਾਮ ਲੈ ਕੇ ਨੌ ਮੇਰੀ ਨੇ ਅੰਗੀ ਵੀ ਉੱਥੇ ਦੁਕਾਨ ਤੇ ਚੱਲ ਜਾਈ। ਫਿਰ ਇੱਥੇ ਆਈ ਸੀ ਹਾਂਜੀ ਮੈਨੂੰ ਤੇ ਇਹ ਵੀ ਨਹੀਂ ਮੈਨੂੰ ਜਿਦ ਤਰ੍ਹਾਂ ਬੰਦਾ ਬੰਦਲ ਜਾਂਦਾ ਕੁਝ ਮੁੰਡੇ ਕਰਕੇ ਟੈਨਸ਼ਨ ਤੇ ਆ ਵੱਡਾ ਬੇਟੇ ਦੀ ਡੈਥ ਹੋ ਗਈ ਆ ਇਹਦਾ ਵੀ ਜਵਾਬ ਦੇਤਾ ਸੀ ਡਾਕਟਰਾਂ ਤੇ ੱਟਕੇ ਮਾਰਦੇ ਸੀ ਡਾਕਟਰ ਵੀ ਇਹਨੂੰ ਇੱਥੋਂ ਲੈ ਜਾ ਇਹ ਹੀ ਇਹਨੂੰ ਵੇਖਣਾ ਨਹੀਂ ਚਾਹਤੇ ਕਿ ਇਹਦਾ ਲੱਤਾਂ ਵਟਾ ਦੇ ਦੋ ਹੁਣ ਤੁਸੀਂ ਜਾਣ ਹੁਣ ਅਜੇ ਰੇਲਵੇ ਸਟੇਸ਼ਨ 'ਚ ਸ਼ੇਰ ਨੰਬਰ 'ਤੇ ਪਹਿਲੇ ਕਦਮਾਂ ਦੇ ਲੱਗੇ ਘਰ ਮੇਰੇ ਤੇ ਇਹਨਾਂ ਦਾ ਕਿ ਇਹਨਾਂ ਦੀ ਬੇਨਤੀ ਆਪਣੀ ਪ੍ਰਮਾਨ ਕਰਦੀ ਆ ਤੇ ਇਹਨਾਂ ਦਾ ਮੈਂ ਸਾਰੀ ਜ਼ਿੰਦਗੀ ਭੁੱਲ ਨਹੀਂ ਸਕਦੀ ਇਹਨਾਂ ਨੂੰ ਕੋਈ 10 ਰੁਪਏ ਮੇਰੇ ਡਿੱਗ ਜਾਣ ਉਹ ਵੀ ਨਹੀਂ ਕੋਈ ਦੇ ਸਕਦਾ ਇਹ ਬੜੀ ਧੰਨਵਾਦ ਕਰਨੀ ਜਿਹੜੇ ਮਰੀ ਮਾਇਆ ਮੈਨੂੰ ਵਾਪਸ ਕਿ ਸੋਭਾ ਕਰਾਂ ਕਿਨੇ ਜਿੱਕਰ ਆਪਾਂ ਜੀ ਮਖਤਾਰ ਦੀ ਕਰਦੇ ਵੀ ਇਹੋ ਜਿਹੇ ਇਨਸਾਨ ਦੁਨੀਆ ਤੇ ਅਜੇ ਵੀ ਹੈਗੇ ਜੀ ਇਹਨਾਂ ਦਾ ਮੈਂ ਧੰਨਵਾਦ ਕਰਦਾ ਬਣਾਈ ਹੋਈ ਹੈ ਇਹੋ ਜਿਹੇ ਚੰਗੇ ਇਨਸਾਨ ਜਿਹੜੇ ਕਿਸੇ ਦੀ ਅਮਾਨਤ ਦੇ ਵਿੱਚ ਖਿਆਨਤ ਨਹੀਂ ਕਰਦੇ ਉਹ ਵੀ ਦੁਨੀਆ ਦੇ ਉੱਤੇ ਹੈਗੇ ਨੇ ਤੇ ਇਸੇ ਕਰਕੇ ਜਿਹੜੀ ਦੁਨੀਆ اٹਲ ਕਾਇਮ ਆ ਗੁਰੂ ਰਾਮਦਾਸ ਅਕਾਲ ਪੁਰਖ ਸੱਚੇ ਪਾਤਸ਼ਾਹ ਦੀ ਰਹਿਮਤ ਸਦਕਾ ਇਹਨਾਂ ਦੇ ਮਨ ਦੇ ਵਿੱਚ ਮਿਹਰ ਪਈ ਇਹਨਾਂ ਦਾ ਹਿਰਦੇ ਪਰਵਰਤਨ ਹੋਇਆ ਇਹ ਗੁਰੂ ਘਰ ਜਾਣ ਵਾਲੇ ਬੰਦੇ ਨੇ ਮੈਂ ਇਹਨਾਂ ਨੂੰ ਬੜੇ ਨਿੱਜੀ ਤੌਰ ਤੇ ਪਰਿਵਾਰਕ ਸਬੰਧ ਨੇ ਇਹਨਾਂ ਨਾਲ ਜਾਣਦਾ ਹਾਂ ਗੁਰੂ ਘਰ ਦੀ ਸੇਵਾ ਕਰਦੇ ਨੇ ਵੇਖੋ ਗੁਰੂ ਰਾਮਦਾਸ ਜੀ ਨੇ ਐਸੀ ਵਿਧ ਬਣਾਈ ਵੀ ਇਹ ਚਾਹੁੰਦੇ ਤੇ ਪੈਸੇ ਆਪਣੇ ਕੋਲ ਰੱਖ ਸਕਦੇ ਸੀ ਪਰ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਇਹਨਾਂ ਦੇ ਮਨ ਵਿੱਚ ਮਿਹਰ ਪਈਏ ਮੇਰੇ ਕੋਲ ਆਏ ਨੇ ਮੈਂ ਇਹਨਾਂ ਨੂੰ ਆਖਿਆ ਫੌਜੀ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕੀਤਾ ਅੱਜ ਦੇ ਯੁੱਗ ਦੇ ਵਿੱਚ ਕੋਈ ਕਿਸੇ ਦੇ 5 ਰੁਪਏ ਨਹੀਂ ਮੋੜਦਾ ਇੱਥੋਂ ਤੱਕ ਕਿ ਲੋਕੀ ਗਲੇ ਕੱਟਣ ਤੱਕ ਮਾਇਆ ਵਾਸਤੇ ਤਿਆਰ ਹੋਏ ਪਏ ਨੇ ਪਰ ਅੱਜ ਦੇ ਯੁੱਗ ਦੇ ਵਿੱਚ ਜਿਹੜੀ ਤੁਸੀਂ ਮਿਸਾਇਲ ਕੈਂਪ ਕੀਤੀ ਹੈ ਇਹਦੀ ਉਦਾਹਰਣ ਕਿਧਰੇ ਨਹੀਂ ਮਿਲਦੀ ਇਸ ਕਰਕੇ ਮੈਂ ਫੌਜੀ ਸਾਹਿਬ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ ਅਤੇ ਖਾਸ ਕਰਕੇ ਮੇਰੀ ਭੈਣ ਜਿਹਨੂੰ ਕਿਸੇ ਆਡਾ ਇੱਕ ਮੁਖਤਾਰ ਸਿੰਘ ਆ ਰੇਲਵੇ ਸਟੇਸ਼ਨ ਤੋਂ ਉਹਨਾਂ ਦੇ ਇਹਨਾਂ ਦੇ ਬੱਚੇ ਦੇ ਇਲਾਜ ਵਾਸਤੇ ਇਹਨਾਂ ਦੇ ਬੱਚੇ ਦੀ ਲੱਤ ਦੀ ਹਾਲਤ ਬਹੁਤ ਗੰਭੀਰ ਆ ਗਲੀ ਹੋਈ ਐ ਸੁੰਡੀਆਂ ਪਈਆਂ ਹੋਈਆਂ ਨੇ ਉਹਨਾਂ ਨੇ ਇਹਨਾਂ ਨੂੰ ਉਸ ਦੇ ਇਲਾਜ ਵਾਸਤੇ ਮਦਦ ਕੀਤੀ ਸੀ ਮਾਇਆ ਦੀ ਵੇਖੋ ਪ੍ਰਮਾਤਮਾ ਨੇ ਜਿਸ ਬੰਦੇ ਨੇ ਸੇਵਾ ਕੀਤੀ ਉਹਦੀ ਲਗਨ ਸੀਗੀ ਜਿਸ ਬੰਦੇ ਨੇ ਏਮਾਨਤ ਮਿਲੀ ਉਹਦੀ ਵੀ ਲਗਨ ਸੀ ਤੇ ਤੀਸਰਾ ਸਾਡੇ ਮਨ ਦੇ ਵਿੱਚ ਪ੍ਰਮਾਤਮਾ ਨੇ ਪਤਾ ਨਹੀਂ ਕੀ ਵਾਸਾ ਕੀਤਾ ਅਸੀਂ ਬਿਨਾ ਸਮਾਬਿਰਤ ਕੀਤਿਆਂ ਇਹ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਇਰ ਕੀਤਾ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਤੱਕ ਪਹੁੰਚਾ ਦਿੱਤੇ ਜਿਸ ਦਾ ਇਹ ਸਿੱਟਾ ਨਿਕਲਿਆ ਕਿ ਜਿਹਦੀ ਇਮਾਨਦਤ ਸੀ ਉਹਦੇ ਤੱਕ ਪਹੁੰਚ ਗਈ ਹੈ ਸੋਸ਼ਲ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਬਹੁਤ ਤਗੜੀ ਤਾਕਤ ਆ ਸਾਨੂੰ ਇਸ ਦਾ ਇਸਤੇਮਾਲ ਕਰਨਾ ਚਾਹੀਦਾ ਚੰਗੇ ਕੰਮਾਂ ਵਾਸਤੇ ਨਾ ਕਿ ਨੈਗੇਟਿਵ ਸੋਚ ਨੂੰ ਰੱਖ ਕੇ ਇਸ ਕਰਕੇ ਮੈਂ ਫੌਜੀ ਸਾਹਿਬ ਦਾ ਕਾਸ ਤੌਰ ਤੇ ਤੁਹਾਡਾ ਮੀਡੀਆ ਵਾਲਿਆਂ ਦਾ ਤੇ ਹੋਰ ਜਿਹੜੇ ਮੇਰੇ ਸਾਥੀ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਮੇਰੀ ਵੀਡੀਓ ਨੂੰ ਸ਼ੇਅਰ ਕੀਤਾ ਵਾ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਅਕਾਲ ਪੁਰਖ ਅੱਗੇ ਅਰਦਾਸ ਕਰਦਾ ਕਿ ਇਹ ਪ੍ਰਮਾਤਮਾ ਸਾਨੂੰ ਸਮਤ ਬਖਸ਼ਿਓ ਇਸੇ ਤਰ੍ਹਾਂ ਚੰਗੇ ਕਾਰਜਾਂ ਵਾਸਤੇ ਸਾਡੇ ਕੋਲ ਸੇਵਾ ਲੈ ਲੈਂਦੇ ਰਹੋ ਸਾਰੇ ਸੰਸਾਰ ਦੇ ਵਿੱਚ ਸੁੱਖ ਵਰਤਾਓ ਅਤੇ ਇਹਨਾਂ ਦੇ ਬੱਚੇ ਨੂੰ ਵੀ ਜਿਸ ਕੰਮ ਵਾਸਤੇ ਉਹ ਪੈਸੇ ਆਏ ਸਨ ਉਹਦਾ ਇਲਾਜ ਵੀ ਸਫਲਤਾਪੂਰਵਕ ਹੋਵੇ ਤੇ ਉਹ ਬੱਚਾ ਆਪਨੇ ਘਰ ਤੰਦਰੁਸਤ ਹੋ ਕੇ